ਸਰ, ਪੰਜਾਬ ਪੁਲਿਸ ਤੋਂ ਸ਼ਹਿਰ ਵਾਸੀ, ਤਪਾ ਖੇਤਰ ਬਹੁਤ ਹੀ ਸ਼ਲਾਘਾ ਕੀਤੀ ਤੁਹਾਡੇ ਕੰਮ ਦੀ। ਤੁਸੀਂ ਸ਼ਹਿਰ ਵਾਸੀਆਂ ਨੂੰ, ਤਪਾ ਇਲਾਕੇ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ, ਮੈਂ ਹਮੇਸ਼ਾ ਤਪਾ ਵਾਸੀਆਂ ਦਾ, ਸਾਰੀ ਪੰਜਾਬ ਪੁਲਿਸ ਸਾਡੀ ਰਿਣੀ ਹੈ ਇਸ ਕੰਮ ਦੀ ਕਿ ਉਹਨਾਂ ਨੇ ਸਾਡੇ ਇਸ ਕੰਮ ਨੂੰ ਔਰ ਸਾਡਾ ਦਿਲੋਂ ਉਹਨਾਂ ਨੇ ਮਾਨ ਸਨਮਾਨ ਕੀਤਾ। ਇਹ ਸਾਡਾ ਨਹੀਂ, ਪਰ ਇਹ ਪੂਰੀ ਪੰਜਾਬ ਪੁਲਿਸ ਦਾ ਕੀਤਾ ਉਹਨਾਂ ਨੇ। ਸੋ ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਇਸ ਦੀ ਕਿ ਉਹਨਾਂ ਨੇ ਸਾਨੂੰ ਅ, ਇਹ ਹਿਸਟਰੀ ਦੇ ਵਿੱਚ ਮੇਰੇ ਹਿਸਾਬ ਨਾਲ ਬਹੁਤ ਅੱਛੀ ਗੱਲ ਹੋਈ, ਕਿਉਂਕਿ ਜਦੋਂ ਵੀ ਸਾਡੀ ਪੰਜਾਬ ਪੁਲਿਸ ਹਮੇਸ਼ਾ ਹੀ ਤਤਪਰ ਰਹਿੰਦੀ ਹੈ, ਸਵੇਰ ਤੋਂ ਲੈ ਕੇ ਰਾਤ ਤੱਕ, ਰਾਤ ਤੋਂ ਲੈ ਕੇ ਦਿਨ ਤੱਕ, ਚੌਵੀ ਘੰਟੇ ਸਰਕਲ ਦੇ ਵਿੱਚ ਆਪਣੇ ਕੰਮਾਂ ਦੇ ਵਿੱਚ ਹਮੇਸ਼ਾ ਰੋਜ਼ ਦੇ ਚੈਲੰਜ ਜਿਹੜੇ ਹੁੰਦੇ ਨੇ, ਸਾਡੇ ਵਾਸਤੇ ਰੋਜ਼ ਦੇ ਚੈਲੰਜਸ ਹੁੰਦੇ ਨੇ, ਉਹ ਜਿਹੜੇ ਚੈਲੰਜਸ ਨੂੰ ਪੂਰਾ ਕਰਨਾ, ਉਹਨਾਂ ਨੂੰ ਕੰਮਾਂ ਨੂੰ ਪੂਰਾ ਕਰਨਾ, ਨੇਪਰੇ ਚਾੜ੍ਹਨਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅ, ਹਮੇਸ਼ਾ ਵਾਸਤੇ ਚੱਲਿਆ ਆ ਰਿਹਾ ਸਦੀਆਂ ਤੋਂ। ਤੇ ਜਦੋਂ ਅ, ਅੱਛੇ ਕੰਮ ਨੂੰ ਸਰਾਹਿਆ ਜਾਂਦਾ ਹੈ, ਤਾਂ ਅੱਛਾ ਲੱਗਦਾ। ਤਾਂ ਮੈਂ ਵਧਾਈ ਦਿੰਦਾ ਤਪਾ ਵਾਸੀਆਂ ਨੂੰ ਤੇ ਇਹ ਬਹੁਤ ਅੱਛੀ ਗੱਲ ਹੈ। Thank you ਤੁਹਾਡਾ ਸਾਰਿਆਂ ਦਾ।
ਹੋ ਗਿਆ।
ਹਾਂਜੀ ਹਾਂ।
ਹੁਣ ਅਗਰਵਾਲ ਸਭਾ ਵੱਲੋਂ ਡੀਐਸਪੀ ਤਪਾ ਸਰਦਾਰ ਗੁਰਪ੍ਰੀਤ ਸਿੰਘ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ।
ਡੀ ਐਸ
ਸਰਦਾ- ਸਰਦਾਰ ਗੁਰਪ੍ਰੀਤ ਸਿੰਘ ਸਿੰਘ ਜੀ ਦਾ ਸਨਮਾਨ ਕਰਦੇ ਹੋਏ ਅਗਰਵਾਲ ਸਭਾ ਵੱਲੋਂ।
ਚਲੋ ਜੀ।
ਸਿੱਧੇ ਹੋ ਜਾਓ। ਸਨਮਾਨ ਕੀਤਾ ਜਾ ਰਿਹਾ ਅਗਰਵਾਲ ਸਭਾ ਵੱਲੋਂ ਥਾਣਾ ਮੁਖੀ ਸ਼੍ਰੀ ਸ਼ਰੀਫ ਖਾਨ ਜੀ ਦਾ। ਸਾਹਿਬ ਨੂੰ ਅੱਗੇ ਕਰ ਲਓ ਨਾ ਨਾਲ।
ਚਲੋ, ਇਹ ਤੋਂ ਬਾਅਦ ਕਰਾਂ।